ਲੋ ਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਮਿਲੋ ਜੀ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ। ਖਿੱਚਿਆ ਪਿਆ ਕੰਮ ਭਾਈ ਦੋਹਾਂ ਨੇ ਅੱਜ ਅਸੀਂ।
ਆਹ ਰਹਿ ਗਈ ਬਾਈ ਥੋੜੀ ਜਿਹੀ ਖਾਲ।
ਤਾਰ ਰਹਿ ਗਈ ਖਾਲ ਇੱਕ ਕੈਰੇ ਦੀ, ਉਹ ਵੀ ਵਿੱਚ ਫੋਨ ਆ ਗਿਆ ਤਾਂ ਤਾਰ ਹੋ ਗਿਆ।
ਬਾਕੀ ਉਹ ਆਪਾਂ ਨੇ ਤੇ
ਰੁਕੇ ਤਾਂ ਨਹੀਂ ਹੈਗੇ ਅਸੀਂ, ਫੋਨ ਸਪੀਕਰ ਪਰ ਲਾ ਕੇ ਗਏ ਵਾ ਪਾ ਲਿਆ।
ਤਿੰਨ ਕਿੱਲਿਆਂ ਦੀ ਹੋ ਗਈ ਖਾਲ ਸਾਫ, ਬਾਕੀ ਪਿੱਛੇ ਸਾਫ ਹੋ ਗਈ ਐਨ, ਬਾਹਰ ਰਹਿ ਗਈ ਤਾਂ ਗਾਹਾਂ।
ਹੂੰ ਮਾਰੀ ਤਿੰਨ ਕਿੱਲੇ ਤੇ ਉਰੇ ਆਹ ਰਹਿ ਗਈ ਬਸ, ਦੁਆੜ ਦੀ ਆ ਦੁਆੜ ਦੀ ਧੱਕੇ ਹੈ।
ਸਪਰੇਅ ਦਾ ਫਾਇਦਾ ਹੋਇਆ ਵਾ ਕਰੀ ਹੋਈ ਦਾ, ਸਪਰੇਅ ਦਾ ਬਹੁਤ ਫਾਇਦਾ।
ਸਪਰੇਅ ਦਾ ਬਹੁਤ ਫਾਇਦਾ।
ਹੂੰ
ਹੋਰ ਕਿਆ, ਹੁਣ ਜੇ ਪਾਣੀ ਤੇ ਛੱਡ ਦਿੰਦੇ ਪਾਣੀ ਆਉਣਾ ਹੀ ਨਹੀਂ ਤਾਂ ਪਿੱਛੇ ਟੁੱਟੀ ਜਾਣਾ ਤਾਂ ਠੀਕ ਨਹੀਂ।
ਹੂੰ ਹੂੰ ਬਾਕੀ ਪਾਣੀ ਲੱਗੇ ਜੀ ਕਲਾਉਣ ਜੀਰੀ ਨੂੰ ਇਹਨੂੰ ਹੁਣ ਥੋੜਾ ਜਿਹਾ ਥੱਲੇ ਸੋਕਾ ਜ਼ਿਆਦਾ ਹੈ।
ਨਾਲੇ ਆ ਕੇ ਬੱਟ ਸਾਫ਼ ਹੋ ਗਈ ਨਾਲੇ ਆਹ ਜਿਹੜੀ ਮਾੜੀ ਮੋਟੀ ਆਹ ਤਾਂ ਹੈ
ਜੇ ਆਪਾਂ ਹਲੇ ਦਾਣਾ ਹੈਗਾ ਮੰਨ ਕੇ ਚਲੋ ਪੱਚੀ ਤੀਹ ਪੱਚੀ ਤੀਹ, ਹਾਂ ਪੱਚੀ ਤੀਹ ਪਰਸੈਂਟ ਹਰੀ ਆ ਹਲੇ।
ਥੱਲੇ ਹਰਾ ਹੈ, ਸੱਤ ਸੱਤ ਦਸ ਦਸ ਦਾਣੇ ਹਰੇ ਹੈ, ਵੱਧੇ ਹੋਣਗੇ।
ਅਸੀਂ ਇੱਕ ਪਾਣੀ ਲਾ ਦਿੰਦੇ ਆ ਹਲੇ, ਨਾਲੇ ਕਣਕ ਨੂੰ ਫਾਇਦਾ ਹੋ ਜੂ ਫਿਰ ਹੁਣੀ।
ਨਾਲੇ ਉਰੇ ਪਾਣੀ ਨਹੀਂ ਖੜਨਾ, ਹਾਂ ਉਰੇ ਪਾਣੀ ਨਹੀਂ ਖੜਨਾ, ਸਭ ਤੋਂ ਬੜੀ ਗੱਲ ਇਹ ਹੈ।
ਹੂੰ
ਪਾਣੀ ਨੂੰ ਹੁਣ ਤੇੜ ਪਈ ਵੀ ਹੈ, ਜੇ ਆਪਾਂ ਇੱਕ ਇੱਕ ਘਰ ਨੂੰ ਛੱਡੀ ਨਾ, ਦੂਏ ਘਰ ਭਰਦੀ ਭਰਦੀ ਪੀ ਜਾਂਦਾ ਇਹ, ਠੀਕ ਨੀ।
ਹੂੰ
ਇਹਨੂੰ ਜਾਂ ਹੁਣ ਲਾਇਆ ਕੱਲ ਦੇਖ ਕੇ ਭੋਰਾ ਪਾਣੀ ਨਹੀਂ ਇਹ ਜੀਰੀ ਨੂੰ ਖਾ ਗਈ ਨਾਲ ਦੀ ਨਾਲੇ, ਤੇੜ ਦਾ ਫਰਕ ਹੈ ਨਾ ਉਰੇ।
ਹਾਂ ਉਹ ਤਾਂ ਹੈ ਉਹ ਆ
ਹਾਂ ਚੱਲ ਖਾਲ ਦਾ ਹੁਣ ਖਾਲ ਦੀ ਤਸੱਲੀ ਹੋ ਗਈ, ਜੇ ਰਾਤ ਨੂੰ ਚੱਲ ਪਈ ਡੱਕ ਦੇਣੇ ਨੇ ਸਾਰੇ, ਠੀਕ ਨੀ।
ਬਸ ਚੱਲੀ ਜੜੀਆਂ
ਜੀਰੀ ਵਧੀਆ
ਜੀਰੀ ਦਾ ਵਧੀਆ ਠੀਕ ਆ, ਨਿਕਾਲ ਦੇਖਦੇ ਆ।
ਇਹਦਾ ਇਹਦਾ ਮੇਰੀ ਗੱਲ ਥੋੜਾ ਦੁਬਾਰਾ ਦੱਬ ਦੇਣਾ ਤਾਂ। ਜਾਂ ਮੈਂ ਪੰਮੇ ਨੂੰ ਕਿਹਾ, ਮੈਂ ਦੇਖ ਕੇ ਆ ਜੀਰੀ, ਠੀਕ ਨੀ, ਸਲਾਹ ਲੈਣੀ ਕਹਿੰਦੇ ਚੰਗੀ ਹੁੰਦੀ ਹੈ ਵੀ ਬੰਦਾ ਸਲਾਹ ਚੰਗੀ ਹੋ ਦਊਗਾ।
ਹੂੰ
ਜੇ ਮੰਨ ਕੇ ਚੱਲ ਆਪਾਂ ਨੂੰ ਡਾਊਟ ਲੱਗਦਾ ਕੋਈ, ਉਹ ਕਹਿੰਦਾ ਲਾ ਦੇ, ਕਹਿੰਦਾ ਸਾਲਾ ਖੜੀ ਦਾ, ਕਹਿੰਦਾ ਜੇ ਸੋਕੇ ਪੱਕੀ ਫੇਰ ਜ਼ਿਆਦਾ ਨੁਕਸਾਨ ਹੈ।
ਹੂੰ ਹੂੰ
ਕਹਿੰਦਾ ਜੇ ਪਾਣੀ ਆਪਣੇ ਪਾਣੀ ਲੱਗ ਗਿਆ ਨਹਿਰ ਬਥੇਰੀ ਜਾਨ ਹੈ, ਕਹਿੰਦਾ ਫਿਰ ਪੱਕ ਜਾਣਾ ਇਹਨੇ ਇੱਕ ਪਾਣੀ ਨਾਲ ਐਨ।
ਹੂੰ
ਨਾਲੇ ਮੈਂ ਪਾਣੀ ਤਾਂ ਖੜਦਾ ਹੀ ਨਹੀਂ ਉਰੇ, ਠੀਕ ਨੀ ਗੱਲ। ਕਹਿੰਦਾ ਲਾ ਦੇ।
ਬੱਲ ਰਹੂਗੀ ਆ।
ਜਾਂ ਮੈਂ ਗਿਆ ਅੰਦਰ ਨੂੰ, ਮੈਂ ਆਟੋਮੈਟਿਕ ਹੁਣ ਗਾਸ ਵਾਲਾ ਸਟਾਰਟਰ ਨਹੀਂ ਭੁੱਲੇ ਗਏ ਵੀ ਸਟਾਰਟਰ ਵੀ ਗਿਆ ਮੈਂ ਖੋਲ ਕੇ।
ਹੂੰ ਹੂੰ
ਤਾਂ ਤੈਨੂੰ ਮੈਂ ਫੋਨ ਕਰਿਆ ਤਾਂ ਵੀ ਸਟਾਰਟਰ ਫੜ ਕੇ ਲਿਆ ਜਾਂਦੇ ਉਹ ਤੇ ਚੱਲ ਲਾ ਦਈਏ, ਫਿੱਟ ਕਰ ਦਈਏ। ਹੁਣ ਲਾਈਟ ਨਾ ਠੀਕ ਵਾਲੀ ਤਾਂ ਆ ਗਈ, ਬਲ ਪਿਆ ਬੱਲਬ ਹਾਂ ਉੱਥੇ ਬਲ ਪਿਆ ਨਾ ਕਿ ਨਹੀਂ?
ਚੱਲ ਪਤਾ ਨਾ ਨਾ ਪੱਤਾ ਚਮਕਦਾ।
ਮੈਂ ਕਹਿੰਦਾ ਬਲਦਾ ਪੱਤਾ ਹੀ ਚਮਕਦਾ, ਪੱਤਾ ਹੀ ਚਮਕਦਾ। ਚੱਲ ਰਾਤ ਨੂੰ ਆਜੂ, ਰਾਤ ਦੀ ਚੱਲਦੀ ਆ ਇਹ, ਖਬਰੇ ਦਿਨ ਵੀ ਆ ਜੇ, ਕਿਹੜੇ ਪਤਾ ਕੋਈ।
ਹੂੰ ਆਹੋ ਚੱਲੂਗੀ। ਹੂੰ ਚਲੋ ਠੀਕ ਹੈ ਜੀ ਬਾਈ,
ਹੋਰ ਕਿਆ ਦਿਖਾਉਂਦੇ ਤੁਹਾਨੂੰ ਭਾਈ, ਫਿਰ ਹੋਰ ਕੰਮ ਕੁਆਰ ਕੋਈ। ਆਹ ਤਾਂ ਹੋ ਗਈ ਸਾਫ਼ ਹੁਣ ਹੈ, ਇਹਦਾ ਸਪਰੇਅ ਦਾ ਬਹੁਤ ਫਾਇਦਾ ਹੋਇਆ।
ਬਾਹ ਕਰਤੀ ਆਪਾਂ ਨੇ ਸਾਰੀ ਉਹ ਕਰਤੀ ਸਾਫ, ਇਹਦਾ ਸਿਰੇ ਤੱਕ ਹੋ ਗਈ ਹੁਣ। ਹੂੰ
ਹੁਣ ਮਿੰਟ ਮੈਂ ਤੈਨੂੰ ਦੱਸ ਦਿੰਦਾ ਕਿੰਨਾ ਟਾਈਮ ਲੱਗਿਆ ਇਹ। ਆਹ ਤਾਂ ਚੱਲ ਥੋੜੀ ਜਿਹੀ ਰਹਿ ਗਈ ਹੈ।
ਵੀਹ ਮਿੰਟ ਲੱਗੇ ਆ, ਵੀਹ ਮਿੰਟ ਹੋ ਗਏ ਲੱਗਿਆ ਨੂੰ।
ਆਪਾਂ ਲੱਗੇ ਅੱਠ ਵਜੇ ਨੂੰ ਦਸ ਮਿੰਟ ਰਹਿੰਦੇ, ਅੱਠ ਵੱਜ ਕੇ
ਨੌ ਵੱਜ ਕੇ ਕਿੰਨਾ ਹੋ ਗਿਆ?
ਨਾ ਨੌ ਵਜੇ, ਅੱਠ ਵੱਜ ਕੇ ਅੱਠ ਵਜੇ ਨੂੰ ਦਸ ਮਿੰਟ ਰਹਿੰਦੇ ਜਾਂ ਲੱਗੇ ਆ, ਨੌ ਵੱਜ ਕੇ ਸਤਾਰਾਂ ਮਿੰਟ ਹੋ ਗਏ,
ਸਤਾਈ ਮਿੰਟ ਹੋ ਗਏ।
ਸਤਾਈ ਹੋਏ ਅੱਧਾ ਘੰਟਾ ਐਂ ਤਾਂ ਪੰਦਰਾਂ ਮਿੰਟ ਦਸ ਮਿੰਟ ਦਾ ਕੰਮ ਹੋ ਰਿਹਾ ਬਸ।
ਹੂੰ ਅੱਧਾ ਘੰਟਾ ਹੋ।
ਆਹ ਥੋੜੀ ਜਿਹੀ ਚਾਰ ਕਿੱਲੇ ਦੀ ਖੁਰਚ ਤੀ ਹੋ, ਠੀਕ ਨੀ।
ਹੂੰ ਹੂੰ
ਫਿਰ ਆਹ ਡੌਲ ਵੀ ਚੱਕਦੀ ਨਹੀਂ, ਟਾਈਮ ਵੀ ਘੱਟ ਲੱਗਣਾ, ਡੌਲ ਵੀ ਸਾਫ਼ ਕਰਤੀ ਨਾਲ ਨਾਲ ਧਾਨਾਂ ਦੇ ਦਬੱਲੇ ਹੀ, ਨਹੀਂ ਹੋਰ ਟਾਈਮ ਘੱਟ ਲੱਗਣਾ ਤਾਂ।
ਹੂੰ ਹੂੰ ਚਲੋ ਠੀਕ ਹੈ ਜੀ, ਕਰੀਏ ਬਾਈ ਸਫਾਈ ਫਿਰ ਦੀ।
ਚਲੋ ਭਾਈ।
ਓਏ ਚੱਕੇ ਦਾਤੀਆਂ ਬੜੀਆਂ।
ਲਓ ਜੀ, ਅੱਜ ਪਹੁੰਚੇ ਬਾਈ ਬੰਮੇ ਦੀ ਮੋਟਰ ਪਰ।
ਅੱਗੇ ਅੱਗੇ ਹਾਂ
ਮੇਤੇ ਮੈਂ ਕਿਹਾ ਆ ਨਹੀਂ ਹੋਇਆ ਇੰਨੇ। ਫੋਨ ਆਇਆ ਤਾਂ ਬਾਈ ਦਾ, ਮੈਂ ਘੌਰੀ ਨੂੰ ਆ ਜਾ।
ਚਲ ਠੀਕ ਹੈ। ਅੰਬ ਸਾਲੇ ਯਾਰ ਮੈਨੂੰ ਘੱਟ ਲੱਗਦਾ ਕਿ ਘੱਟ ਹੋ ਗਏ ਅੰਬ ਇਹ ਇੱਧਰ।
ਲੈ ਇੱਕ ਹੀ ਅੰਬ ਟੁੱਟਿਆ, ਘੱਟ ਘੱਟ ਕਾਹਨੂੰ ਆਹ ਪਾਟਿਆ ਇੱਕ ਅੰਬ, ਬਸ ਇੱਧਰ ਨੂੰ ਆਏ ਹੁੰਦਾ ਤਾਂ
ਆਹ ਇੱਧਰ ਨੂੰ ਆਏ ਤਾਂ ਹੀ ਚੱਲਣਾ ਜਾਂ ਚਮਕੀ ਜਾਂਦਾ ਸਾਲਾ।
ਇਹ ਅੰਬ ਗਿਰਿਆ।
ਉਹ ਆਹ ਜਿਹੜਾ ਪ੍ਰੋਜੈਕਟ ਕਰਿਆ ਪਿਆ ਇੱਕ ਪਾਈਪ ਲਾਈਨ ਤੇ ਬੜਾ,
ਇੱਕ ਗੱਲ
ਜੇ ਹੁਣ ਰੋਕਣਾ ਪੈ ਜਾਵੇ ਪਾਣੀ ਉਧਰ ਟੱਕਣ ਇੱਧਰ ਲੱਗਣੇ ਫਿਰ।
ਹਾਂ, ਆਦੇ ਉਹ ਕਿਤੇ ਪਾਣੀ ਰੁਕੂਗਾ ਹੀ ਨਹੀਂ।
ਮੇਰੀ ਗੱਲ ਸੁਣ ਲੈ, ਤੁਸੀਂ ਪਤਾ ਕਿਆ ਕਰਿਆ ਪਿਆ ਇਹ?
ਹਾਂ,
ਤੁਸੀਂ ਕਰਿਆ ਪਿਆ ਵੀ ਪੈਪ ਪਏ ਹੋਣੇ ਤੁਹਾਡੇ ਪਾ।
ਉਹ ਪੈਪ ਮੁੱਲੇ ਲਿਆਇਆ ਤਾਂ ਪਹਿਲਾਂ ਮੈਂ ਲਾਏ ਤੇ ਦੋ ਦੋ ਪੈਪ, ਦੋ ਦੋ ਨੇ ਨਹੀਂ ਪਾਣੀ ਖਿੱਚਿਆ, ਫੇਰ ਹੋ ਜਾਣਾ ਤਾਂ, ਪਰ ਫੇਰ ਵੀ ਔਖਾ ਖਿੱਚਦਾ ਕਿਉਂਕਿ ਪੈਪ ਭਰ ਕੇ ਨਹੀਂ ਨਾ ਚੱਲਣਾ ਹੈਗਾ।
ਹਾਂ ਹਾਂ, ਜੇ ਬੜੇ ਦੋ ਲਾਏ ਤਾਂ ਫਿਰ ਤਾਂ ਹੋ ਜਾਣਾ ਤਾਂ। ਇਹ
ਹਾਂ,
ਕਿਹੜਾ ਨਾ ਜੇ ਦੋ ਬੜੇ ਹੁੰਦੇ ਫਿਰ ਤਾਂ ਨਹੀਂ ਜਾਣਾ ਤਾਂ।
ਓਹੋ, ਉਹ ਭਰ ਕੇ ਨਹੀਂ ਨਿਕਲਦਾ।
ਚੱਲ ਠੀਕ ਸਾਹਿਬ,
ਹਲਾ ਪਾਣੀ ਤਿੰਨੇ ਪੈਪਾਂ 'ਚ ਬਰਾਬਰ ਗਿਰਦਾ
ਜੇ
ਚੱਠਾ ਹੋਰ ਉੱਚਾ
ਹੈ।
ਉੱਚਾ ਹੁੰਦਾ ਨਾ ਮਾੜਾ ਜਿਹਾ
ਮੈਂ ਪਾਣੀ ਤਿੰਨੇ ਪੈਪਾਂ 'ਚ ਬਰਾਬਰ ਗਿਰਦਾ ਏ।
ਕਿੰਨਾ ਕੁ ਕਰਦਾ ਆ। ਦੋ ਛੋਟੇ ਲਾਤੇ, ਇੱਕ ਬੜਾ ਲਾਤਾ।
ਹੂੰ ਬਾਈ, ਹਲਦੀ ਵੀ ਕੰਮ ਦੀ ਖੜੀ ਆ।
ਪਰਲਾ ਪਰਲਾ
ਹੈ।
ਆ ਪਿਛਲੀ ਵਾਰ ਲਾਈ ਆ,
ਹਾਂ, ਇਤਕੀ ਲਾਈ ਆ।
ਕੰਮ ਦੀ ਆ ਹਲਦੀ ਤੇਰੀ, ਪੱਤਾ ਬਹੁਤ ਟੌਪ ਦਾ।
ਉਹ ਮੈਂ ਮੁੰਡਾ ਹੈ ਹੈ ਬੂਟਾ ਸੋਹਣਾ ਚੱਲਿਆ ਮੁੰਡੇ ਹੈ ਨਾ।
ਹਾਂ,
ਮੁੰਡਾ ਵੀ ਤੇਰਾ ਪੂਰਾ ਸਾਲ ਖੜਾ ਹੈ। ਇਹ ਸਾਥੀ ਹੈ ਪਰ
ਪੰਮਾ ਇਹ
ਸਾਥੀ ਆ ਇਹ।
ਸਾਥੀ ਆ ਤਾਂ ਹੀ ਖੜਾ ਹੈ। ਮੈਂ ਤਾਂ ਹੀ ਕਹਿੰਦਾ ਵੀ ਦੂਆ ਤਾਂ ਨਹੀਂ ਹੋ ਰਹੀ ਨਸਲ ਕਿ ਨਸਲ ਤਾਂ ਹੋ ਰਹੀ, ਨਸਲ ਹੈ, ਨਸਲ ਨਹੀਂ ਹੈਗੀ ਇਹ।
ਵਿੱਚ ਥੋੜਾ ਜਿਹਾ ਮਾੜਾ ਜਿਹਾ ਆਲੇ ਬਾਹਰ ਤਕੜਾ ਏ, ਵਿੱਚ ਥੋੜਾ ਜਿਹਾ ਬੂਟਾ ਇਹਦਾ ਠੀਕ ਆ।
ਮੇਲਾ ਬਾਹਰ ਵਾਲਾ ਹੁੰਦੇ ਸਾਲੇ। ਬੂਟਾ ਤੇਰਾ ਵਧੀਆ, ਬੂਟਾ ਸੋਹਣਾ ਚੱਲਿਆ ਪਿਆ ਸਾਹਮਣੇ। ਮੰਨ ਕੇ ਚੱਲ ਵੀ ਦੂਏ ਸਾਲ ਚ ਚੱਲਦਾ ਇਹ।
ਹਾਂ, ਦੂਆ
ਠੀਕ ਆ।
ਦੂਆ ਆਇਆ ਹੁਣ ਤੀਆ ਲੱਗਣਾ ਕਹਾ ਤੇ ਠੀਕ ਚੱਲਿਆ ਬੂਟਾ।
ਦਸ ਦੀ ਮੋਟਰ ਆ ਇਹ ਹੈ। ਹਵਾ ਦੇ ਕਿੰਨੀ ਮਾਰਦੀ ਆ।
ਜਿਹੜਾ ਹੁਣ ਆ ਸਿਸਟਮ ਕਰਿਆ ਹੋਇਆ ਟੈਂਕੀ ਵਾਲਾ, ਪਾਣੀ ਵਾਲਾ, ਆਹਾਂ ਇਹ ਪਿੰਡ ਇੱਧਰ ਹੀ ਖੁੱਲਾ ਚੱਲੀ ਜਾਂਦਾ ਕਿ ਨਹੀਂ?
ਹਾਂ, ਕਿਹਦੇ?
ਡਾਇਰੈਕਟ ਹੈ ਇਹ।
ਹਾਂ ਨਾ, ਮੇਰੇ ਤਾਂ ਖੁੱਲਾ ਇਹ, ਮੇਰੇ ਕਿ ਨੂੰ ਆ ਇਹ ਪਾਣੀ ਖੁੱਲਾ ਚੱਲਦਾ ਪਾਈਪ ਨਾਲ ਇੱਕ ਨੇ
ਆ ਡਾਇਰੈਕਟ ਹੈ ਕਿਆ ਹੈ? ਅੱਛਾ, ਐ ਪੈਪ ਤੋਂ ਖੁੱਲਾ ਚੱਲੀ ਜਾਂਦਾ। ਅੱਠ
ਔਰ ਰੈਕਟ ਆ ਪਰਾਂ
ਅੱਠ ਦਸ।
ਅੱਠ ਦਾ ਹੈ ਜਿਹੜਾ ਆਹ ਡਾਇਰੈਕਟ ਹੈ।
ਉਹ ਡਾਇਰੈਕਟ ਉਹ ਛੇ ਇੰਚੀ ਨੂੰ ਆ।
ਠੀਕ
ਉਹ ਫੇ ਜਾਂਦੀ ਵੀ ਲਾ ਪੱਚੀ ਕਿੱਲਿਆਂ ਦੀ ਆ।
ਆਹੋ, ਫਿਰ ਚੱਠੇ ਵਾਲਾ ਪਾਣੀ ਤਾਂ ਬੰਦੇ ਹੋਊਗਾ ਸਮਝ ਲਾ ਹੁਣ।
ਪੱਚੀ ਕਿੱਲੇ ਹੀ ਲਾਵਾਂ ਹੈ।
ਚੱਠੇ ਵਾਲਾ ਤਾਂ ਬੰਦੇ ਹੋਇਆ ਵਾ, ਜਦੀ ਮੈਂ ਪਾਈਪ ਲਾਈਨ ਦੱਬੀ ਆ, ਮੂੰਹ ਨਿਕਲ ਜਾਂਦਾ, ਮੂੰਹ ਕੱਢਿਆ ਵਿੱਚ ਬੱਚੇ ਚਲੋ
ਇੱਕ ਨਹੀਂ ਚਾਹੀਦਾ ਜਿੱਕਣਾ ਆਪਾਂ ਚੱਠਾ ਕਹਿੰਦੇ ਨਾ ਵੀ ਜਿੱਕਣਾ ਨਿਮਾਣ ਨੂੰ ਹੈ, ਨਿਮਾਣ ਨੂੰ ਪੈਨ ਡਾਇਰੈਕਟ ਜਾ ਸਕਦਾ ਜੇ ਇੱਕਣਾ ਪੈਪ ਖੜਾ ਹੁੰਦਾ ਨਿਮਾਣ ਕੇ ਨਹੀਂ ਸਾਡੇ ਕਿ ਨਹੀਂ, ਪਰ ਪੈਪ ਅੱਠ ਇੰਚੀ ਹੁੰਦੀ, ਅੱਠ ਇੰਚੀ ਪੈਪ ਹੁੰਦੀ।
ਠੀਕ ਹੈ। ਤੁਹਾਡੇ ਚਲੇ ਜਾਣਾ ਤਾਂ ਤੁਹਾਡੇ ਇਹੀ ਚ ਬੱਚੇ ਤੇ ਚਲੇ ਜਾਣਾ ਤਾਂ ਇੰਨੀ ਤਾਂ ਪਰ ਉਹ ਨਹੀਂ ਮੈਂ
ਨਹੀਂ ਗਿਆ ਨਹੀਂ ਅਸੀਂ ਚਾਰ ਪੰਜ ਰੋਜ਼ੇ ਦੇ ਕੇ ਦੇਖ ਲਏ ਪਰ
ਉਹ ਮੋਟਰ ਛੋਟੀ ਹੈ ਨਾ, ਥੋੜੀ ਪਾਈਪ ਲਾਈਨ ਛੋਟੀ ਆ ਤੇ
ਪੈਪ ਲਾਈਨ ਛੋਟ ਪੈਪ ਛੋਟਾ ਛੇ ਦਾ ਹੈ, ਅੱਠ ਦਾ ਚਾਹੀਦਾ ਤਾਂ ਸਾਰੇ ਕੰਮ ਲੈ ਵਾ। ਦੇਖ ਇੱਧਰ ਹੱਥ ਨੂੰ ਪਾਣੀ ਚੱਲਦਾ।
ਉਹ ਤਾਂ ਹੁਣ ਛੱਡਿਆ ਤਾਂ ਹਜੇ ਲੇਟ,
ਦਿਮਾਗ ਹੈ ਪੰਮੇ ਦਾ, ਇਹ ਪੰਮੇ ਦਾ ਦਿਮਾਗ ਹੈ। ਜੇ ਢੱਕਣ ਲਾ ਦੇਣਾ ਹੈ
ਹਜੇ ਹਲਦੀ ਹੋਣੀ ਛੱਡਿਆ ਤਾਂ ਫੇਰ ਢੱਕਣ ਲਾ ਦੇਣਾ ਜੇ ਲੋੜ ਨਹੀਂ ਹੈਗੀ।
ਨਾ ਨਾ ਠੀਕ ਹੈ। ਜੇ ਪਾਣੀ ਆਇਆ, ਜੇ ਪਾਣੀ ਪੀਣਾ ਤਾਂ ਵੀ ਠੀਕ ਹੈ ਇਹ ਹਨਾ।
ਹਵਾ ਇਹਦੇ ਵੱਲੋਂ ਵੀ ਮਾਰਦਾ ਦੇ ਨਾਲੇ ਕੋਲ ਖੜਾ। ਹੂੰ
ਹਵਾ ਤਾਂ ਮਾਰਨੀ ਹੋਵੇ ਇਹਨੇ।
ਇਹ ਨਹੀਂ ਉਹ ਉੱਪਰ ਨੂੰ।
ਨਾ ਨਾ ਆ ਵੀ ਮਾਰਦਾ, ਹਵਾ ਕਰਕੇ ਮਾਰਦਾ ਹੈ ਤਾਂ ਹੀ ਮਾਰਦਾ ਹੈ।
ਹਾਂ ਹਾਂ, ਹਵਾ ਕਰਕੇ ਹੀ ਆ। ਹੁਣ ਪਾਣੀ ਘੱਟ ਨਿਕਲਦਾ, ਉਰੇ ਚੱਲਦੀ ਆ ਮੋਟਰ।
ਪਾਣੀ ਬਹੁਤ ਆ ਯਾਰ ਮੋਟਰ ਦਾ।
ਹਾਂ, ਚੱਲ ਮੋਟਰ ਉੱਧਰ ਚੱਲਣ ਲੱਗ ਜਾਣੀ।
ਤੁਹਾਡੇ ਹੀ ਆ ਦਸ ਦੀ ਮੋਟਰ ਉਰੇ ਹਨਾ? ਦਸ ਦੀ ਮੋਟਰ ਤੁਹਾਡੀ ਪਾਈ ਵੀ ਉਰੇ।
ਹਾਂ, ਸਾਡੇ ਹੀ ਆ
ਆਪਣੇ ਪਿੰਡੇ ਦੱਸਦੀ ਨਾ ਵੀ ਉਹ ਬਸ
ਇੱਕ ਆਪਣੀ ਕੋ ਝੱਲੀਆਂ ਵਾਲੇ ਦੀ ਆ ਬਸ।
ਉਹਨਾਂ ਦੀ ਗੋਗੀਆਂ ਦੀ ਦੋ ਮੋਟਰਾਂ ਤਾਂ ਆਦੀ ਆਪਣੇ ਏਰੀਏ 'ਚ ਹੈ, ਆਪਣੇ ਪਿੰਡਾਂ 'ਚ ਨਹੀਂ ਸਾਢੇ ਸੱਤ ਪੰਜ।
ਹਾਂ ਨਹੀਂ ਸਾਢੇ ਸੱਤ ਔਰ ਪੰਜ ਦੀ ਆ।
ਟਾਈਮ ਥੋੜਾ ਲਾਉਂਦੀ ਆ ਤੁਹਾੜ, ਘੰਟਾ ਨਹੀਂ ਲਾਉਂਦੀ।
ਪਾਣੀ ਤਾਂ ਦੇਖ ਲੈ ਕਿਹੜੇ ਹਿਸਾਬ ਨਾਲ ਗਿਰਦਾ
ਪਾਣੀ ਬਹੁਤ,
ਇੱਕ ਘੰਟੇ 'ਚ ਤੁਹਾੜ ਭਰ ਦਿੰਦੀ।
ਇਹਦਾ। ਐਨਾ ਪ੍ਰੈਸ਼ਰ ਆ ਵੀਰੀ ਦਾ, ਮੈਂ ਕਹਿੰਦਾ ਇੱਥੇ ਤੇ ਉਹ ਉਹਦੇ ਨਾਲ ਹੋਊਗਾ ਜਿੱਥੇ ਪਾਣੀ ਨਿਕਲਦਾ।
ਬਹੁਤ ਪ੍ਰੈਸ਼ਰ ਆ, ਬਹੁਤ ਆ।
ਹੁਣ ਇਹਦਾ ਵਿੱਚ ਨੂੰ ਐ ਨਹੀਂ, ਪਹਿਲਾਂ ਸਿੱਧਾ ਵੱਧਦਾ ਹੁੰਦਾ, ਬਹੁਤ ਪ੍ਰੈਸ਼ਰ ਪੈਂਦਾ।
ਹੁਣ ਵਿੱਚ ਨੂੰ ਕਰਕੇ ਪਤਾ ਨਹੀਂ ਲੱਗਦਾ।
ਪਾਣੀ ਵੀ ਬਹੁਤ ਆ ਯਾਰ। ਫਿਰ ਮੋਟਰ ਵੀ ਦੱਸਦੀ ਆ ਬਾਈ।
ਮੈਂ ਤੈਨੂੰ ਦੱਸਦਾ ਤਾਂ ਹੈਗਾ ਵੀ ਤਿੰਨ ਘੰਟੇ ਵਿੱਚ ਆਮ ਕਿੱਲਾ ਭਰ ਦਿੰਦੀ ਆ।
ਦੋ ਸਟਾਰਟਰ ਚਲਾਉਂਦੇ ਹੋਣੇ ਇਹਨੂੰ ਹਨਾ।
ਹਾਂ, ਡਬਲ ਸਟਾਰਟਿੰਗ।
ਪੈਪ ਤਾਂ ਦੇਖ ਲੈ, ਪੈਪ ਤਾਂ ਦੇਖ ਲੈ ਕਿੱਧਰ ਨੂੰ ਫਿੱਟ ਕਰੇ ਵੇ, ਜਿਕਣਾ ਕੋਈ ਫੈਕਟਰੀ ਦਾ ਪ੍ਰੋਜੈਕਟ ਹੁੰਦਾ।
ਦੋ ਪਾਈਪ ਲਾਈਨਾਂ ਚੱਲਦੀਆਂ, ਮੈਂ ਇੱਕ ਨਹੀਂ ਹੋਣਾ ਹੁਣ। ਪਾਈਪ ਲਾਈਨਾਂ ਦੋ ਆ। ਆਹ ਦੂਰ ਵੱਲ ਚੱਲ ਜਾਂਦਾ ਪਾਣੀ, ਪੂਰੇ ਬੰਦ ਕਰ ਦੇ, ਉੱਪਰ ਨੂੰ ਚਲੇ ਜਾਣਾ।
ਪਾ ਜੋ ਛਾਵਾਂ ਜਿਹਨੂੰ ਹਰਾ।
ਨਹੀਂ ਜੀ, ਹੁਣ ਨਹੀਂ ਸਿੱਧਾ ਹੁੰਦਾ, ਉੱਪਰ ਨਹੀਂ ਜਾਂਦਾ ਹੁਣ, ਹੁਣ ਨਹੀਂ ਜਾਂਦਾ ਨਾ। ਠੀਕ ਹੈ, ਠੀਕ ਹੈ।
ਉਹ ਮੇਰੇ ਨੂੰ ਚੱਲਦੀ ਆ, ਨਹੀਂ ਮੈਨੂੰ ਗੇਟ ਵਾਲ ਲਾਉਣਾ ਪੈਣਾ ਤਾਂ।
ਹੂੰ
ਉਹ ਗੇਟ ਵਾਲ ਮੇਰਾ ਕਰ।
ਬਾਈ ਬੰਦੇ ਗਏ ਸਾਰੇ ਹੀ
ਬੰਦੇ ਹੈਗੇ ਦੋ
ਆਈ ਗਿਆ ਦਿਹਾੜੀ ਵੀ ਗਏ ਹੁਣ।
ਉਰੀ ਰਹਿੰਦੇ ਆ।
ਪੂਰੀ ਆ।
ਅੱਛਾ
ਆਹੋ ਤੇ ਗੱਲ ਕਰਨ ਲੱਗੀ ਹੋਈ ਆ। ਮੈਂ ਰਾਜੇ ਨੂੰ ਤੇਰੇ ਨੂੰ ਤਿੰਨ ਚਾਰ ਵਾਰੀ ਪੁੱਛ ਲਿਆ ਭੋਲੂ ਨੂੰ, ਮੈਂ ਕਿਹਾ ਗੱਲ ਕਰਾਂ ਜਾਣੀ ਐ।
ਲੈ ਜਾ ਰਾਜਾ, ਕੱਲ ਤੋੜ ਲੈ ਗਿਆ।
ਕੱਲ ਰਾਜਾ ਤੋੜ ਲੈ ਕੇ ਹੁਣ ਨਹੀਂ ਆਉਂਗਾ ਤੋੜ ਕੇ ਹੁਣ ਲੱਗੀ ਮੈਂ ਗੱਲ ਕਰਨਾ।
ਬਥੇਰੀਆਂ ਲੱਗੀਆਂ ਹੋਈਆਂ। ਆਓ ਦੇਖ, ਬਹੁਤ ਆ।
ਹਾਂ,
ਪਰਾਂ ਸੰਤਰਾ ਵੀ ਹੈਗਾ, ਪੱਕ ਜਾਵੇ ਫਿਰ ਤੋੜੀ ਤੋੜਾਂਗੇ ਕੱਢਣੇ।
ਬਸ ਉਹਦਾ ਰੌਲਾ ਨਾ ਪਾਈ, ਉਹਨੂੰ ਉਹਦਾ ਰੱਖੀ ਕਰਕੇ।
ਉਹ ਪਰਾਂ ਹੈ,
ਅੱਛਾ, ਉਹਦਾ ਕਰਕੇ ਰੱਖੀ।
ਉਹ ਪਰਲੇ ਪਾਸੇ ਆ।
ਅੰਬ
ਹੁਣ ਤਾਂ ਰੌਲਾ ਪੈ ਗਿਆ।
ਤਾਂ ਕੋਈ ਨਹੀਂ, ਵੀਡੀਓ ਕਿਹੜੇ ਲੱਭਣਾ ਹੀ ਨਹੀਂ ਛੇਤੀ।
ਅੰਬ ਦਾ ਮੈਨੂੰ ਮੈਨੂੰ ਆਪਣੇ ਏਰੀਆ 'ਚ ਥੋੜੀ ਮੋਟਰ ਤੇ ਲੱਗਦੇ, ਹੋਰ ਤਾਂ ਕਿਤੇ ਹੈ ਨਹੀਂ।
ਦੇਖ ਦੋ ਅੰਬ ਤਾਂ ਫੁੱਲ ਹੈ
ਲੈ ਲੈ ਜੱਸੇ ਇਹਨਾਂ ਦੇ ਬਹੁਤ ਅੰਬ ਆ ਉੱਥੇ।
ਬਹੁਤ ਸਿਰਾ ਦੋ ਅੰਬ ਲੱਗਦੇ
ਉਹਨਾਂ ਦੇ ਵੀ। ਕਿਹੜੇ ਆ? ਦੋ ਸਾਡੇ ਉਹ ਖੜੇ ਆ, ਦੋ ਤਿੰਨ, ਤਿੰਨ ਤੇ ਬਾਅਦ
ਹੂੰ
ਚਾਰ ਪੰਜ ਛੇ, ਇੱਕ ਉਹ ਗਾਂ ਵੀ ਹੈ ਮੈਂ ਕਹਿੰਦਾ ਉਹ ਗੰਨੇ ਕੋਲ ਨਹੀਂ ਹੈਗਾ ਇੱਕ।
ਚੌਥਾ, ਪੰਜਵਾਂ, ਛੇਵਾਂ ਇਹਦੇ ਕੋਲ, ਠੀਕ ਆ। ਸੱਤ ਸੱਤਵਾਂ ਕੋਲ ਇੱਕ, ਫੇਰ ਅੱਠਵਾਂ ਉਹ ਖੜਾ, ਅੱਠ ਪੰਜ ਉਹ ਪਰਾਂ ਖੜੇ, ਤੇਰਾਂ ਅੰਬ
ਤੇਰਾ ਅੰਬ ਇੱਥੇ ਹੈ
ਉਹਨਾਂ ਦੇ ਵੀ ਖਾਸੇ ਆ ਯਾਰ, ਜਿਹੜੇ ਉਹਨਾਂ ਨੇ ਲੰਬੀ ਲਾਈਨ 'ਚ ਰੱਖੇ ਵੇ ਉਹਨਾਂ ਨੇ।
ਉਹਨਾਂ ਦੇ। ਪੰਜ ਆ, ਚਾਰ ਪੰਜ, ਆਹੋ ਚਾਰ ਪੰਜ ਕਾ। ਤੇਰਾਂ ਅੰਬ, ਦੋ ਜਾਮਣਾ, ਉਹਤੇ ਬਾਅਦ ਇੱਕ ਔਲਾ, ਉਹਨੂੰ ਤਾਂ ਲੱਗੀ ਨਹੀਂ ਹੈਗੀ।
ਨਾ, ਲੱਗਦਾ ਹੀ ਨਹੀਂ ਕਦੇ ਵੀ। ਇਸਲਾ ਕਹੇ ਜਾ ਗਿਆ ਵਿੱਚ।
ਪਤਾ ਨਹੀਂ ਆ, ਦੋ ਜਾਮਣਾ ਏ। ਫਿਰ ਦੇ ਲਾ ਉਸਦੀ
ਉਹ ਔਲੇ ਨੂੰ ਲੱਗਣਾ ਕਿ ਸ਼ੌਰੇ 'ਚ ਤਾਂ ਖੜਾ ਉਹ।
ਚੱਲ ਔਲਾ,
ਹੈ ਥੋੜੇ ਸਾਰੇ ਚ ਅੰਬਾਂ।
ਹੂੰ
ਹਾਂ, ਅੰਬਾਂ ਦੇ ਪਿੱਛੇ ਆ ਗਿਆ
ਔਲੇ ਦੀ ਤਾਂ ਮੇਰੀ ਗੱਲ ਸੁਣ ਲਾ, ਔਲੇ ਨੂੰ ਪਤਾ ਨਹੀਂ ਕਿਆ ਚੱਕਰ ਹੈ।
ਉਹ ਖੜਾ।
ਇੱਕ ਮੰਨਵਾ ਵੀ ਖੜਾ ਹੈ।
ਉਹ ਆ ਗਿਆ ਉਹ ਦੇਖ।
ਇੱਕ ਸਾਲ ਇੰਨਾ ਔਲਾ ਲੱਗਿਆ ਉਹਨੂੰ ਬੰਮੇ ਥੱਲੇ, ਤੂੰ ਆਏ ਦੇਖ ਲੈ ਵੀ ਥੱਲੇ ਆਏ ਪਿਆ ਹੁੰਦਾ ਉਹ, ਜਿਹੜਾ ਥੱਲੇ ਇੱਥੇ ਪਏ ਹੁੰਦੇ ਆ।
ਹਾਂ, ਇਹਨੂੰ ਲੱਗੇ ਹੀ ਨਹੀਂ।
ਇੱਕ ਸਾਲ ਤੇ ਬਾਅਦ ਉਹਨੂੰ ਲੱਗਿਆ ਹੀ ਨਹੀਂ ਹੈਗਾ ਔਲਾ।
ਇਹ ਤੇਰਾਂ ਅੰਬਾਂ ਵਿੱਚੋਂ ਦੋ ਅੰਬ ਚੱਜ ਦੇ ਆ। ਇੱਕ ਉਹ ਵਿਚਾਰਾ ਜਿਹੜਾ ਸਭ ਤੇ ਮਾੜਕੂ ਆ,
ਹੂੰ
ਹਾਂ
ਅੰਬੀ ਮਿੱਠੀ ਉਹਦੀ ਹੈ।
ਇੱਕ ਉਹ ਆ ਬਹੁਤ ਸਵਾਦ ਅੰਬੀ ਆ, ਜਿਹੜਾ ਆਉਂਦਾ ਉਹਦੇ ਤੇ ਟੁੱਟ ਕੇ ਪੈਂਦਾ।
ਉਹ ਪਾਟ ਗਿਆ ਤੁਹਾਡਾ।
ਉਹ ਉਹ ਅੰਬ ਨੂੰ ਮੰਨ ਕੇ ਚੱਲ ਵੀ ਤੇਰਾਂ ਅੰਬਾਂ ਜਿੰਨੀ ਅੰਬੀਆਂ ਲਾ ਲਾ ਤੂੰ
ਹੂੰ ਕੱਲੇ ਨੂੰ ਲੱਗਦੀਆਂ।
ਅੱਛਾ,
ਕੱਲੇ ਨੂੰ, ਕਿਉਂਕਿ ਇੱਧਰ ਨੂੰ ਸਾਰਾ ਹੀ ਇੱਧਰ ਨੂੰ ਤਾਂ ਉਹ ਜਿੱਦਾਂ ਉਹ ਪਾਟਿਆ ਬਸ ਉਹ ਤੇ ਬਾਅਦ ਉਹਨੂੰ ਬਹੁਤ ਘੱਟ ਲੱਗਦੀ ਲੱਗਦੀ ਹੈਗੀ ਆ।
ਇਹ ਕਹਿੰਦਾ ਗੰਨੇ ਨੂੰ ਮੋਟਰ ਛੱਡਦੀ, ਮੈਂ ਦੋ ਦਿਨ ਖੜ ਜਾ, ਆਹ ਦੇਖ ਲੈ ਪੱਚੀ ਤਰੀਕ ਧੌਲ ਵਾਲੀ।
ਕਿਹੜੇ ਨੂੰ? ਅਜੇ ਕੱਲ ਤਾਂ ਲਾਇਆ ਤੈਂ।
ਉਹਨੂੰ ਕਿਆ ਗੱਲ ਨੂੰ ਸੁੱਕਾ ਪਿਆ।
ਉੱਥੇ ਗਿਆ ਸੁੱਕਾ ਪਿਆ।
ਸੁੱਕਾ ਪਿਆ ਮੈਂ ਖੜ ਜਾ ਦੋ ਦਿਨ।
ਮੈਨੂੰ ਲਾਜੀ ਤੁਹਾਡਾ ਮਿਲਣ ਨੂੰ ਮੈਂ ਕਰਦਾ ਉਹਨੂੰ ਫੋਨ ਵੀ ਪਾਈ ਦਾ ਗੰਨਾ ਨਾ ਲਿਓ ਇੱਥੇ। ਉਹ ਚੀਨੀ ਕਿਹੜੀ ਛੱਡਣੀ ਤੁਸੀਂ, ਪਾਣੀ ਉਹ ਭਰ ਦੇਣਾ ਸਾਲੇ ਚ ਸਰਿੰਜਾਂ ਵਾਂਗੂ ਲਾ ਲਾ ਕੇ ਪਾਣੀ।
ਜਰੇ ਹਵਾ ਵਾ ਇਕੜਾ ਹੋ ਗਿਆ ਚਿੱਟਾ ਫੇਰ ਚਿਕੜਾ ਆਏ ਰੇਸਲੀ ਜ਼ਮੀਨ ਆ ਉਹ।
ਪੰਮੇ ਤੇ ਜਰ ਨਹੀਂ ਹੁੰਦਾ ਗੰਨਾ ਮੇਰਾ।
ਕੋਈ ਨਹੀਂ ਕੋਈ ਨਹੀਂ
ਹਾਂ,
ਕੋਈ ਨਹੀਂ ਕੋਈ ਨਹੀਂ,
ਅੰਬ ਤਾਂ ਹੋਰ ਬਹੁਤ ਜੰਮੇ ਥੱਲੇ
ਵਜਨ ਤਾਂ ਹੀ ਆਉਣਾ।
ਲੈ ਇਹ ਜ਼ਰੂਰੀ ਨਹੀਂ ਹੁੰਦਾ ਪਾਣੀ ਗੱਲ ਵਜਨ ਹੁੰਦਾ।
ਹੈ ਬਾਈ।
ਹਾਂ
ਮੈਂ ਕਿਹਾ ਅੰਬ ਤਾਂ ਹੋਰ ਬਹੁਤ ਜੰਮੇ।
ਹੂੰ ਪਾਣੀ ਲਾਓ ਹਫ਼ਤੇ ਕੁ ਬਾਅਦ ਲਾਈ ਜਾਓ।
ਉਹ ਹਫਤਾ ਹੀ ਹੋ ਗਿਆ, ਚਾਰ ਦਿਨ ਭਰਦੇ। ਜਿਹੜਾ ਕਿਆਰਾ ਪਹਿਲਾਂ ਭਰਿਆ ਉਹਨੂੰ ਹਫਤਾ ਹੋ ਗਿਆ ਅੱਜ।
ਇਹ ਮੋਟਰ ਥੋੜਾ ਕਿੰਨੇ ਕਿੱਲੇ ਆ ਪਰ ਚੌਦਾਂ ਮਾਤੇ ਮੈਂ ਕਹਿੰਦਾ ਤਿੰਨ ਦੋ ਤਿੰਨ ਖਾਲੀ ਹੋਣੇ ਆ ਨਾ
ਚੌਦਾਂ ਚੌਦਾਂ ਵਿੱਚੋਂ ਡੇਢ ਡੇਢ ਤਿੰਨ ਕਿੱਲੇ ਧਾਨਾਂ ਦੇ, ਸਾਢੇ ਤਿੰਨ
ਬਸ, ਬਾਕੀ ਬੂਟੇ ਦੇ ਸਾਰੇ
ਬਾਕੀ ਬੂਟੇ ਆ।
ਬਾਕੀ ਸਾਰੇ ਬੂਟਾ, ਚਾਰ ਚਾਰ ਕੁ ਕਿੱਲੇ ਗੰਨੇ ਦੇ, ਪੰਜ।
ਸਾਰੇ ਬੂਟਾ ਹੈ ਗੰਨਾ। ਵੱਧ ਅੱਧ ਚ ਰੱਖ ਦੂੰ ਕੰਮ, ਅੱਧ ਗੰਨਾ ਹੋ ਗਿਆ, ਅੱਧ ਤੇਰਾ ਅੱਧ ਅੱਧ ਤਾਂ ਬੂਟਾ ਰੁਕਦਾ ਹੋ ਗਿਆ।
ਹਾਂ ਅੱਧ ਬੂਟੇ ਆ ਧਾਨਾਂ ਦਾ, ਅੱਧ ਹੋ ਗਏ ਧਾਨਾਂ ਗੰਨਾ, ਅੱਧ ਹੋ ਗਏ ਬੂਟੇ।
ਹਾਂ ਹੂੰ ਠੀਕ ਹੈ।
ਸੱਤ ਕਿੱਲੇ ਹੋ ਗਏ ਬੂਟਿਆਂ ਦੇ, ਸੱਤ ਧਾਨਾਂ ਦੇ ਹੋ ਗਏ ਜੀ ਵਿੱਚੇ ਗੰਨਾ ਪਾ ਕੇ।
ਆਹ ਥੋੜੀ ਪਹਿਲਾਂ ਜੀਰੀ ਆਉਣੀ ਆ ਉਹ
ਉਹ ਉਹ ਛੱਬੀ ਆ, ਪਹਿਲਾਂ ਨਹੀਂ ਆਉਂਦੀ ਹੈਗੀ।
ਇੱਥੇ ਹੀ ਵੜਨੀ ਮਸ਼ੀਨ ਤੇ ਜਦ ਇਹਨੂੰ ਵੜਦੀ।
ਹਾਂ ਹਾਂ ਗੰਨਾ ਵੱਢਦੇ ਨੇ ਇੱਕ ਲਾਈਨ।
ਹੋਰ ਕਿਆ
ਇਹ ਤੇਰਾ ਬਾਈ
ਹਾਂ
ਭੋਲੂ ਦੀ ਆ
ਮੇਰੀ ਇੱਧਰ ਆ, ਆ
ਆ ਗੰਨਾ ਤੇਰਾ ਨਹੀਂ,
ਤੇਰੀ ਆ ਗਈ ਆ ਪਤਾ ਹੈ
ਭੋਲੂ ਦਾ ਹੈ।
ਉਹਨੇ ਆਪੇ ਕਰ ਲੈਣੀ, ਕੱਢ ਲੈਣੀ। ਜੇ ਜੇ ਉਹਦੇ ਚ ਗੰਨਾ ਨਾ ਵੀ ਵੱਢੇ, ਧਾਨਾਂ ਚ ਕੱਢ ਲੈ।
ਆ ਇੱਧਰ ਨੂੰ ਆ ਜਾਣੀ।
ਹੂੰ
ਆਹੋ ਆ ਬਾਜਰੇ ਚ, ਪਰ ਉਹਨਾਂ ਮਰੇ ਬਰਸੀਨ ਬੀਜਤਾ ਅੱਜ।
ਪੀਤਾ ਲੈ ਵੀ ਆਪਾਂ ਵੀ ਕਰੀਏ ਤਿਆਰੀ।
ਤੁਸੀਂ ਕਿੱਥੇ ਬੀਜਣਾ?
ਉਹੀ ਖੱਤੀ ਜੀ, ਉਹੀ ਕਰਮਜੀਤ ਵਾਲੀ
ਅੱਛਾ ਅੱਛਾ, ਜੋ ਨੂੰ
ਬੂਟੇ ਵੇਚਣੇ ਆ ਉਹ ਪਹਿਲਾਂ।
ਕਿਹੜੇ ਉੱਥੇ ਸੱਚੋਂ ਆ ਜਿਹੜੇ ਦੋ ਤਿੰਨ ਖੜੇ ਆ ਨਾ,
ਵੇਚ ਦੇਣੇ। ਪਾਲ ਦਾ
ਪੰਜ
ਮੈਂ ਕਿਹਾ
ਨੰਬਰ ਨਹੀਂ ਮਿਲਿਆ, ਪਾਲ ਦਾ ਨੰਬਰ ਨਹੀਂ ਮਿਲਿਆ।
ਪੰਜ ਹੈ, ਪੰਜ।
ਹਾਂ।
ਬੂਟਾ ਦੇਖ ਆਇਆ ਮੈਂ, ਬੂਟਾ ਮੈਂ ਲਾਇਆ ਪੱਚੀ ਪੱਚੀ ਸੌ ਦਾ ਬੂਟਾ ਉਹ
ਸਾਡਾ ਆ ਟਰਾਲ
ਅੱਛਾ ਕਿੰਨੇ ਬੂਟੇ ਆ?
ਚਾਰ ਬੂਟੇ ਆ, ਦੂਏ ਥੋੜੇ ਜਿਹੇ ਪਤਲੇ ਆ।
ਦਸ ਹਜ਼ਾਰ ਦੇ ਹੋ ਗਏ।
ਮੈਂ ਕਿਹਾ ਬਾਰਾਂ ਹਜ਼ਾਰ ਰੁਪਇਆ ਮੰਗ ਲੈਂਦੇ ਆ।
ਆਹੋ
ਦੋ ਦੋ ਤਿੰਨ ਪਤਲੇ ਇਹਨਾਂ ਨੇ ਕਹਾ ਆਪੇ ਟਿਕਾਣੇ ਹੋ ਜਾਣਾ ਸੌਦਾ ਫਿਰ।
ਹੂੰ ਹੂੰ ਹੂੰ
ਤੈਨੂੰ ਵੀ ਦਿਖਾਊਂਗਾ, ਮੈਂ ਤਾਂ ਗੈਸ ਜਿਹਾ ਲਾਇਆ, ਬਾਕੀ ਤੈਨੂੰ ਦੇਖ ਕੇ ਮਿਣ ਕੇ ਲਾਉਂਦੇ ਆ ਗੈਸ ਕਿੰਨਾ ਲੱਗਦਾ।
ਪੀਤੇ ਦਾ ਪੀਤੇ ਦਾ ਮਿਲ ਲੂਗੇ ਬਾਕੀ। ਚੱਲ ਜਿੰਨਾ ਹੋਇਆ ਕਿਹੜੇ ਬਹੁਤ ਆ ਵੇਚਦੀ, ਤੇਰਾ ਬਸੀਨ ਹੋ ਜਾਊਗਾ।
ਆਹੋ ਹੋਰ ਕੀ,
ਹੋਰ
ਮਸ਼ੀਨ ਵੀ ਹੋ ਜਾਊਗਾ, ਨਾਲੇ ਇੱਥੇ ਸਾਗ ਵੀ ਵੇਤਾ ਹੋ ਜਾਊਗਾ।
ਸਾਗ ਤਾਂ ਬਸ ਤੂੰ ਸਾਗ ਤਾਂ ਰੱਬੇ ਤੇ ਹੁੰਦਾ ਬਾਈ।
ਸਾਡਾ ਟਰਾਂਸਫਾਰਮ ਵੀ ਸੜ ਗਿਆ ਅੱਜ ਰੌਤਾਂ ਵਾਲਾ,
ਕਿਹੜਾ ਉਹਨੂੰ ਕੀ ਹੋ ਗਿਆ?
ਉਹਦੀ ਸਮਝ ਖੜੇ ਦੀ ਕਿਆ ਹੋਇਆ ਉਹਨੂੰ, ਉਹਨੂੰ ਪਤਾ ਕਿਆ ਹੋਇਆ,
ਪਤਾ ਨਹੀਂ ਥਲੇ ਨੂੰ ਤਾਂ
ਹਾਂ
ਉਹਦਾ ਫਿਊਜ਼ ਲਾਤਾ ਵੀ ਫਿਊਜ਼ ਉੜਿਆ ਉੱਪਰਲਾ।
ਕੱਲ ਲਾ ਕੇ ਆਏ ਆਪਾਂ ਜਦ।
ਕੱਲ ਫਿਊਜ਼ ਲਾਇਆ ਨਹੀਂ ਮੈਂ, ਆਪਾਂ ਨੇ ਲਵਾਇਆ ਨਹੀਂ।
ਹਾਂ
ਉਹ ਅੱਜ ਬਿਜਲੀ ਆਈ, ਮੋਟਰ ਥਲੀ ਕਿਆ ਕਰੇ ਨਾ, ਲਾਈਟ ਦੋ ਫੇਸਾਂ ਆਏ ਆਏ ਕਰੇ, ਮੋਟਰ ਥਲੀ ਚੱਲ ਪਏ ਕਰੇ, ਦੋ ਫੇਸਾਂ ਮੋਟਰ ਚੱਲ ਪਏ ਕਰੇ, ਆਟੋਮੈਟਿਕ ਲਾਲ ਦਿਖਾਈ ਕਰੇ।
ਹੂੰ ਹੂੰ
ਭਾਈ ਰਾਜਾ ਕਹਿੰਦਾ ਚੱਲ, ਕਹਿੰਦਾ ਇੱਕਣ ਤਾਂ ਹੋਈ ਸਾਡੇ ਮੋਟਰ ਚੱਲ ਪੂਗੀ।
ਹੂੰ ਹੂੰ
ਮੈਂ ਕਿਹਾ ਪੂਰਾ ਪਾਣੀ ਮਾਰਦੀ ਥਲੀ। ਮੈਂ ਬੱਲੇ ਬੇ ਫੇਸ ਮੈਂ ਦੋ ਮਾ ਲਾਈਟਾਂ ਫੇਰ ਗਾਮੇ ਨੂੰ ਫੋਨ ਕਰਿਆ ਬਿਜਲੀ ਵਾਲਿਆਂ ਨੂੰ, ਨਾਲ ਦੂਏ ਨੂੰ ਕਰਿਆ ਬੱਲੂ ਨੂੰ।
ਹੂੰ ਹੂੰ
ਬੱਲੂ ਕਹਿੰਦਾ ਕਿਆ ਕਿੱਕਣਾ ਵੀ, ਮੈਂ ਇੱਕਣਾ ਇੱਕਣਾ ਹੈ।
ਹੂੰ ਫੇਰ ਹਾਂ
ਕਹਿੰਦਾ ਫਿਰ ਇਹ ਸਾਡਾ ਉਹਦੇ ਭਾਈ ਕੋਈ ਗਾਮੇ ਨੂੰ ਕਰਿਆ ਫੋਨ, ਉਹ ਕਹਿੰਦਾ ਤਾਰਾਂ ਬਦਲ ਦੋ ਇਹਦੀਆਂ ਵੀ ਤਾਰ ਇੱਧਰ ਦੀ ਉੱਧਰ ਕਰ ਦੋ।
ਅੱਛਾ ਫੇਰ
ਚੱਲ ਉਹ ਕਰੀਆਂ ਜਿਹੜੀ ਸਾਲੀ ਚੱਲਦੀ ਤੇ ਉਹ ਵੀ ਹਟ ਗਈ, ਤੇਰਾ ਆਟੋਮੈਟਿਕ ਵੀ ਦੱਸਣੇ ਹਟ ਗਿਆ।
ਹਾਂ ਹਾਂ
ਮੈਂ ਕਹਿੰਦਾ ਹੁਣ ਕੁਝ ਵੀ ਨਹੀਂ ਦੱਸਦਾ। ਕਹਿੰਦਾ ਫਿਰ ਖੜ ਜਾ ਦਸ ਮਿੰਟ ਮੈਂ ਆਇਆ। ਫਿਰ ਉਹ ਆਇਆ, ਉਹਨੇ ਦੇਖਿਆ ਸਾਲਾ ਇੱਥੇ ਖੜੀ ਖੜੀ ਸਾਲੇ ਦੂਆ ਫਿਊਜ਼ ਉਡਾਤਾ ਉਹਨੇ। ਟਰਾਂਸਫਾਰਮਰ ਸੁੱਚ ਲੱਗੀ ਵੀ ਛੱਡਤੀ ਆਟੋਮੈਟਿਕ ਦੀ, ਸੁੱਚ ਲਾਈ ਤੀ ਉਹਦੀ, ਉਹਨਾਂ ਸਾਲਾ ਦੂਆ ਫਿਊਜ਼ ਉਡਾਤਾ ਉੱਪਰ ਤੇ।
ਹੂੰ
ਜਾਂ ਉਹ ਕਹਿੰਦਾ ਇਹ ਤਾਂ ਸੜ ਗਿਆ ਭਾਈ,
ਫੇਸੇ ਨਹੀਂ ਕੱਢਦਾ ਇੱਕ ਉਹ
ਵੀ ਫੇਸ ਨਹੀਂ ਕੱਢਦਾ ਫਿਊਜ਼ ਉਡਾਉਂਦਾ ਜਿਹੜਾ। ਮੈਂ ਕੱਲ ਗਬਲਾ ਉੜਿਆ ਤਾਂ ਇਹਦਾ, ਅੱਜ ਆਹ ਸਾਈਡ ਉਡਾਤਾ ਇਹਨੇ, ਕਹਿੰਦਾ ਸੜ ਗਿਆ ਇਹ।
ਹੂੰ ਹੂੰ
ਹੁਣ ਦੇਖਦੇ ਆ, ਹੁਣ ਕੱਲੂ ਕਹਿੰਦਾ ਕਹਿੰਦਾ ਕੱਲੂ ਰੱਖ ਦਿੰਦੇ ਆ। ਮੈਂ ਕਿਹਾ ਧਾਨ ਵੀ ਹੁਣ ਖੀਰ ਦੀ ਅਖੀਰਲੀ ਸਟੇਟ ਪਰੇ ਕੀ ਪਾਣੀ ਲੱਗਣਾ।
ਹੂੰ ਠੀਕ ਹੈ, ਜੈਲੀ ਵਾਲੀ ਤੇ ਲਾ ਲੈਣਾ ਤਾਂ।
ਮੈਂ ਕਿਹਾ ਜੈਲੇ ਦਾ ਫੋਨ ਆਇਆ ਤਾਂ ਕਹਿੰਦਾ ਪਾਣੀ ਲਾ ਲਾ ਤੂੰ।
ਹਾਂ,
ਮੈਂ ਕਿਹਾ ਹੁਣ ਮੈਨੂੰ, ਮੈਂ ਕਿਹਾ ਜੇ ਮੈਂ ਪਾਣੀ ਲਾਇਆ ਤਾਂ ਥੱਲੇ ਗਿੱਲਾ ਹੋ ਜਾਣਾ। ਉਹ ਕਹਿੰਦਾ ਕੱਲੂ ਅਸੀਂ ਰੱਖ ਦੇਣਾ, ਕਹਿੰਦਾ ਲਿਆ ਕੇ, ਅੱਜ ਛੁੱਟੀ ਆ, ਨਹੀਂ ਅੱਜੇ ਹੋ ਜਾਣਾ ਤਾਂ ਕੰਮ। ਕਹਿੰਦਾ ਕੱਲੂ ਹੋ ਜਾਊਗਾ, ਕਹਿੰਦਾ ਵੀ ਛੁੱਟੀ ਆ ਤਾਂ ਹੁਣ ਅੱਜ। ਬਾਕੀ ਹੁਣ ਦੇਖਦੇ ਕੱਲੂ ਜੇ ਨਾ ਫਿਰ ਕੱਲ ਨਾ ਬਣੀ ਗੱਲ, ਕੱਲੂ ਤਾਰਨ ਇੱਕ ਥਾਂ ਅਸੀਂ ਵੈਲਡ ਕਰਾਤਾ ਉਹ ਜਾਂ ਚੋਰੀਆਂ ਹੁੰਦੀਆਂ ਤੀਆਂ।
ਲੈ ਚੋਰੀਆਂ ਹੁੰਦੀ ਤੇ ਬੈਲਟ ਕਰਾ।
ਕਹਿੰਦਾ ਤੂੰ ਤਾਂ ਥਲਾ ਐ ਬੁੜਿਆ ਪਿਆ ਉੱਪਰ ਵੀ ਲਾ ਪੱਤੀਆਂ ਪਾ ਕੇ ਥੱਲੇ ਥੱਲੇ ਵੈਲਡ ਕਰਿਆ ਵੀ ਆ। ਹੁਣ ਦੋ ਟਰੈਕਟਰ ਜਾਣੇ ਆ, ਇੱਕ ਜਨਰੇਟਰ ਨੂੰ ਜਾਣਾ, ਤੇਰੇ ਵਾਲੇ ਨੂੰ ਪਾਉਂਗੇ ਸਕੰਜਾ, ਤੇ ਉੱਥੇ ਉਰੇ ਲੈ ਕੇ ਖੋਲੂਗੇ ਫਿਰ ਬਦਲ ਲੂੰਗੇ।
ਇੱਕ ਜਨਰੇਟਰ ਜਾਣਾ।
ਕੱਲ ਜਾਈ ਮਾੜਾ ਜਿਹਾ, ਮੈਂ ਤਾਂ ਹੁੱਕ ਲਾਉਣ ਲੰਘ ਜਾਣਾ।
ਲੈ ਇਹਦੇ ਜਾਣਾ ਹੁੱਕੇ ਲਵਾਣ, ਕਹਿੰਦਾ ਪੰਮੇ ਨੂੰ ਲੈ ਚੱਲੂਗੇ। ਚੱਲ ਮੈਂ ਪੰਮੇ ਲੈ ਜੂੰਗਾ।
ਚੱਲ ਦੇਖਦੇ ਪਹਿਲਾਂ ਗੱਲ ਤਾਂ ਆਉਣ ਦੇ।
ਉਹ ਕੱਢਣਾ ਹੁਣ ਨਾਟ ਵੱਢਣੇ ਪੈਣੇ, ਨਾਟ ਵੱਢਣੇ ਪੈਣੇ ਕਹਿੰਦਾ ਸਾਲੇ ਬਾਹਰ ਹੀ। ਮੈਂ ਕਿਹਾ ਥੋੜੇ ਵੀ ਜਿਹੜਾ ਕਹਿੰਦਾ ਵੈਲਡ ਕਰ ਦੋ ਇਹਨੂੰ, ਚੋਰੀ ਹੁੰਦੀ ਤੇ ਜਾਂ ਬਹੁਤ।
ਇੱਕ ਤੇ ਇੱਕ ਕੰਮ ਆ।
ਬੈਲਟ ਚੋਂ
ਕਹਿੰਦਾ ਇਹਦੇ ਪਤਾ ਕੱਢੂਗਾ, ਕਹਿੰਦਾ ਮੈਂ ਸਾਲੇ, ਮੈਂ ਕਹਿੰਦਾ ਕਾਪਰ ਵੀ ਨਹੀਂ, ਉਹ ਵੀ ਨਹੀਂ ਹੈਗਾ, ਤਾਂਬਾ ਤਾਂ ਹੈ ਨਹੀਂ।
ਕਾਪਰ ਨਹੀਂ ਹੈਗਾ, ਦੂਆ ਹੀ ਆ ਉਹ, ਐਲੂਮੀਨੀਅਮ ਦਾ ਹੁੰਦਾ।
ਹਾਂ ਕਹਿੰਦਾ ਉਹ ਆਈ ਦੇ ਮਾ
ਬਸ ਤੇਲ ਤੇਲ ਨਿਕਲਣਾ ਜਿਹੜਾ ਹੈ।
ਇਹ ਜਿਹਾ ਕੰਮ ਉਹਦੇ ਨਾਲ ਹੋਇਆ। ਚੱਲ ਮਾਂ ਛੁੱਟੀ ਕਰੋ ਭਾਈ ਹੁਣ। ਤੇ ਜੈਲੇ ਦਾ ਫੋਨ ਆ ਗਿਆ, ਇਹਨੂੰ ਕਹਿੰਦਾ ਦੱਬ ਲਾ। ਮਾਂ ਜੇ ਹੁਣ ਮੈਂ ਦੱਬ ਲਿਆ, ਮੈਂ ਇੱਧਰ ਉੱਧਰ ਪਾਣੀ ਆ ਗਿਆ ਥੱਲੇ, ਕੱਲ ਨੂੰ ਫਿਰ ਦੇਖ ਲਿਆ, ਨਹੀਂ ਫਿਰ ਪਰਸੋਂ ਦੱਬ ਲੈਣੀ ਉਹਨਾਂ ਵਾਲੀ ਮੋਟਰ, ਪੈ ਬੰਨਣਾ ਪੈਣਾ, ਠੀਕ ਨੀ?
ਉਹ ਨੱਕਾ ਦੂਏ ਪਾਸੇ ਨੂੰ ਆ।
ਹਾਂ ਰਖਾਉਣਾ ਤਾਂ ਪੈਣਾ ਹੀ ਆ, ਬੂਟੇ ਹੀ ਪਾਣੀ ਮੰਗਦੇ ਆ, ਗੰਨਾ ਹੀ ਪਾਣੀ ਮੰਗਦਾ ਹੈ ਕਿ ਨਹੀਂ?
ਰੱਖ ਤਾਂ ਭਲਾ ਹੋਣਾ ਹੀ ਸਰਕਾਰੀ ਆ ਉਹ।
ਹੜਤਾਲ ਖੁੱਲੀ ਵੀ ਗਿਆ ਦੀ ਖੁੱਲੀ ਵੀ ਹੋਣੀ ਹੈ।
ਪਤਾ ਨਹੀਂ ਬਾਈ,
ਐ ਤਾਂ ਕੰਮ ਹੁੰਦਾ ਹੋਣਾ ਯਾਰ ਵਿੱਚ ਜ਼ਿਮੀਦਾਰਾਂ ਦਾ ਤਾਂ ਹੁੰਦਾ ਹੀ ਹੋਣਾ ਹੈ। ਪਰ ਹੋਰ ਕਹੋ ਜ਼ਿਮੀਦਾਰ ਦੀ ਕੰਮ ਹੋਣਾ, ਪਰ ਹੋਰ ਕਿਹਦਾ ਹੈ?
ਜ਼ਿਮੀਦਾਰ ਜ਼ਿਮੀਦਾਰ ਕਿਤੇ ਜ਼ਿਆਦਾ ਹੈ, ਜ਼ਿਮੀਦਾਰ ਕਿਤੇ ਜ਼ਿਆਦਾ।
ਹਾਂ ਉਹਨਾਂ ਦਾ ਹੀ ਕੰਮ ਹੈ ਜ਼ਿਮੀਦਾਰਾਂ ਦਾ।
ਸਾਰੀ ਕੰਮ ਉਹਨਾਂ ਕੋਲ, ਘਰਾਂ ਵਾਲੇ ਟਰਾਂਸਫਾਰਮ ਹੋਰ ਲਾਈਨਾਂ।
ਚਾ ਫਿਰ ਮੰਡਮਾ ਦੇਖਿਆ ਜਾ ਪਾਣੀ ਉਹ।
ਹੁਣ ਆਏ ਨਹੀਂ ਪਤਾ ਵੀ ਕੱਚਿਆਂ ਦੀ ਹੜਤਾਲ ਦੀ, ਆਏ ਨਹੀਂ ਪਤਾ ਪੱਕਿਆਂ ਦੀ ਹੜਤਾਲ ਹੈ ਇਹ।
ਇੰਨੀ ਲੰਬੀ ਤਾਂ ਕਿਆ ਹੋਣੀ ਆ, ਉਹਨੇ ਨਿਬੜ ਗਈ ਹੋਣੀ
ਕਹਿੰਦਾ ਨਾਨਕ ਦੁਖੀਆ ਸਭ ਸੰਸਾਰ, ਉਹੀ ਕੰਮ ਹੋਇਆ ਪਿਆ, ਸੁਖੀ ਕੋਈ ਵੀ ਨਹੀਂ ਹੈਗਾ। ਹੈ ਹੈ ਕੋਈ ਸੁਖੀ ਇਹ ਦੁਨੀਆ 'ਚ?
ਨਾ।
ਸਭ ਦੁਖੀ ਹੈ।
ਸੁਖੀ ਤਾਂ ਨਹੀਂ ਹੈਗਾ ਜਿਹਦੇ ਕੋਲ ਅਰਬ ਰੁਪਈਆ
ਉਹ ਕਹਿੰਦਾ ਉਹਨੂੰ ਨੀਂਦ ਨਹੀਂ ਆਉਂਦੀ ਹੋਣੀ ਰਾਤ ਨੂੰ, ਆ ਕਿ ਨਹੀਂ?
ਵੀ ਮੈਂ ਰੱਖੂੰਗਾ ਕਿੱਥੇ ਹੈ।
ਆ ਵੀ ਰੱਖੂਗਾ ਕਿੱਤੇ ਦਾ ਟੈਨਸ਼ਨ ਜੀ ਦੀ।
ਹੂੰ ਹੂੰ
ਨਾਰਮਲ ਜਿਹਾ ਠੀਕ ਆ ਬੰਦਾ ਵੈਸੇ, ਹੈ ਕਿ ਨਹੀਂ?
ਜਿਹਦੇ ਕੋਲ ਚਾਰ ਪੈਸੇ ਬਸ ਉਹੀ ਠੀਕ ਆ ਬਸ।
ਬਾ ਖਰਚਾ ਪਾਣੀ ਚੱਲੀ ਜਾਵੇ ਠੀਕ ਹੈ, ਠੀਕ ਹੈ, ਮਹਾਰਾਜਾ ਮਾੜੀ ਮੋਟੀ ਫਸਲ ਦਾ ਸਾਥ ਦੇਈ ਜਾਵੇ, ਬਾਈ ਚਲਾਈ ਚੱਲੀ ਜਾਵੇ ਠੀਕ ਹੈ।
ਹਾਂ, ਸਭ ਤੋਂ ਵਧੀਆ। ਹੂੰ
ਜੇ ਪੈਸਾ ਜ਼ਿਆਦਾ ਵੀ ਤੰਗੀ ਹੈ, ਜੇ ਘੱਟ ਹੈ ਤਾਂ ਵੀ ਤੰਗੀ ਹੈ।
ਉਹ ਜ਼ਿਆਦਾ ਵਾਲਾ ਤਾਂ ਜ਼ਿਆਦਾ ਦੁਖੀ ਆ, ਜਿਹਦੇ ਕੋਲ ਘੱਟ ਆ ਉਹ ਤਾਂ ਸ਼ਾਮ ਨੂੰ ਪੈਗ ਲਾ ਕੇ ਸੌਂ ਜਾਂਦਾ ਬਈ ਇਹ ਦੇ ਲਈ ਇੱਥੇ ਆ ਮੋਟਰ ਉੱਪਰ ਬੋਲੇ ਨੇ ਜਿੱਦਣ ਪੀਲੀ ਪੇ ਸਾਰੇ ਨੂੰ ਖਿਲਾ ਦਿੰਦਾ ਉਹ।
ਹਾਂ ਹਾਂ ਫਿਰ ਉਹਨਾਂ ਸਾਲਾ ਪਊਗਾ ਲਾਉਣ ਪੈਣੀ ਲੱਗਣੇ ਵੀ ਦੇਖਿਆ ਵੀ ਸਾਲੇ ਮੇਰੇ ਪੈਸੇ ਇੰਨੇ ਘੱਟ ਜਾਣੇ ਵੀਰੇ, ਜਿਹਨੇ ਜੋ ਜੋੜੇ ਜੋੜਦੇ ਆ ਜਿਹੜੇ।
ਉਹ ਨਹੀਂ ਦੇਖਦਾ ਤੇ ਸ਼ਾਮ ਨੂੰ ਜਿੱਦਣ ਉਹਨੇ ਪੈਗ ਲਾ ਲੇ ਬਸ ਦੂਏ ਭਈਏ ਨੂੰ ਜਾਨ ਨੂੰ ਬਣਾ ਦਿੰਦਾ ਉਹ ਫਿਰ।
ਹਾਂ ਨਾ ਸੁਣਦਾ ਨਾ ਸੁਣਾਉਂਦਾ ਕਿਸੇ ਦੀ।
ਹੈਂ ਹੋਰ
ਆਪਣੀ ਉਹ ਸੁਣਾਈ ਜਾਣੀ, ਗਾਲਾਂ ਕੱਢੀ ਜਾਣੀ, ਨਾ ਸੁਣਨਾ ਨਾ ਸੁਣਾਉਣਾ ਵੀ ਕਿਆ ਹੁੰਦਾ ਕਿਆ ਨਹੀਂ।
ਹਾਂ, ਇੱਥੇ ਇੱਕ ਨਾ ਉਰੇ ਲਾਈ ਵੀ ਮੱਛਰ ਦਾ ਨਹੀਂ, ਇੱਕ ਨਾ ਉੱਥੇ ਲਾਈ ਵੀ ਪਿੱਛੇ ਜਮਾਏ ਆ ਦੋਏ ਦੇ ਨਾਲੇ ਇਹ
ਚੱਲ ਚੱਲੀਏ ਫਿਰ।
ਦੋਏ ਹੁਣ ਵੀ।
ਹੈ। ਮੈਂ ਤੂੰ ਉਰੇ ਪਿਆ, ਕਹਿੰਦਾ ਸਾਰੀ ਰਾਤ ਆ ਕਹਿੰਦਾ ਬੋਲੀ ਜਾਂਦਾ ਨਾ, ਕਿਸੇ ਦੀ ਸੁਣਦਾ ਤਾਂ ਹੈ ਨਹੀਂ, ਕਹਿੰਦਾ ਫੋਨ ਨੂੰ ਕੰਨ ਲਾ ਕੇ ਬੋਲੀ ਜਾਂਦਾ ਬਸ। ਕਹਿੰਦਾ ਜਿੱਧਰ ਪੀ ਲਈ ਉੱਧਰ ਸਾਰੇ ਪਾਸੇ।
ਇੱਕ ਦਿਨ ਇੱਥੇ ਲੇਟੇ, ਦਾਰੂ ਪੀ ਕੇ ਇੱਥੇ ਲੇਟੇ, ਰਾਤ ਨੂੰ ਮੈਂ ਇੱਕ ਵਜੇ ਆਇਆ ਜਾਂ ਮੋਟਰ ਧਾਨਾਂ ਦੇ ਟਾਈਮ ਨਾ ਸਾਫ ਤਾਂ ਚੱਲ ਖੁਰਚਿਆ ਉਹਨਾਂ ਨੇ, ਇੱਥੇ ਪਿਆ ਲੇਟੇ, ਬਾਕੀ ਵੀ ਕੋਲ ਪਏ, ਉਹ ਕੱਲਾ ਹੀ ਬਾਹਰ ਪਿਆ, ਮੱਛਰਦਾਨੀ ਜੀ ਲਿਬੜਿਆ ਹੋਇਆ ਮਿੱਟੀ 'ਚ।
ਕਹਿੰਦਾ ਸਾਲਾ ਲੜਾਉਣਾ ਕੁਛ, ਕਹਿੰਦਾ ਲੜਾਉਣਾ ਹੈ। ਹਾਂ ਹਾਂ,
ਇੱਕ ਦਿਨ ਉਹ ਉੱਥੇ ਸੜਕ ਪਰੇ ਪਿਆ ਰਿਹਾ ਆਪਣੀ।
ਆਏ ਆਏ ਤਾਂ ਭਈਏ ਦੀ ਸੌ ਗਈ ਦੇਖ ਲੈਣਾ, ਇੱਥੇ ਸਮਾਨ ਸਮੂਨ ਪਿਆ ਨਾਲੇ ਭਈਏ ਪੈਂਦੇ ਆਪਣਾ ਹੈ ਤਾਂ ਫਾਇਦਾ ਹੀ ਆ ਬੰਦੇ ਦਾ ਮੋਟਰ ਪਰ।
ਬਸ ਆਏ ਵਿਹਲੇ ਬੈਠੇ ਰਹੂਗੇ, ਖੁਰਚੂਗੇ ਨਹੀਂ ਆਦੂ ਵਾਲੇ।
ਇਹ ਨਹੀਂ ਸੋਚਣਾ ਇਹਨਾਂ ਨੇ, ਇਹ ਨਹੀਂ ਸੋਚਣਾ ਕਿ ਜਿਹੜੀ ਉਹ ਫਾਇਦਾ ਮੋਟਰ ਬੈਠੇ ਦਾ ਬੰਦੇ ਦਾ, ਜਾਂ ਮਰਜ਼ੀ ਦਿਹਾੜੀ ਪਰ ਲਾ ਲਾ, ਹੈ ਕਿ ਨਹੀਂ?
ਸਫਾਈ ਨਹੀਂ ਕਰਦੇ।
ਹੂੰ, ਖੁਰਚਦੇ ਨਹੀਂ, ਇਹ ਵੀ ਕੋਲ ਬੈਠੇ ਸੀ, ਖੁਰਚ ਲਓ ਜਿੱਥੇ ਤੁਸੀਂ ਘੁੰਮਦੇ ਫਿਰਦੇ ਆ।
ਹਾਂ,
ਚਲੋ ਚੱਲੀਏ ਫਿਰ।
ਚੱਲ ਠੀਕ ਆ।
ਚੱਲ ਚੱਲੀਏ।
ਚੱਲ ਠੀਕ ਆ ਭਾਈ ਓਏ।